ਇਹ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਨਾਲ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਹੈ। ਸਪੋਜ਼ ਕਰੋ ਕਿ ਤੁਹਾਨੂੰ ਕੋਈ ਕਾਲ ਆਏ ਤੇ ਉਹ ਕਵੇ ਕਿ ਤੁਹਾਡੇ ਹਸਬੈਂਡ ਜਾਂ ਭਰਾ ਨੇ ਮੈਨੂੰ ਤੁਹਾਨੂੰ ਕਾਲ ਕਰਨ ਨੂੰ ਕਿਹਾ ਸੀਗਾ ਤੇ ਮੈਂ ਕੁਝ ਪੈਸੇ ਤੁਹਾਨੂੰ ਆ ਕੇ ਤੁਹਾਡੇ ਘਰ ਦੇ ਐਡਰੈਸ 'ਚ ਦੇਣੇ ਹੈ ਤੇ ਉਹਨਾਂ ਨੇ ਮੈਨੂੰ ਤੁਹਾਨੂੰ ਕਾਲ ਕਰਨ ਨੂੰ ਕਿਹਾ ਸੀ, ਨਾਲੇ ਉਹ ਕਹਿ ਰਹੇ ਸੀਗੇ ਮੈਂ ਤੁਹਾਨੂੰ ਕਾਲ ਕਰੂੰਗਾ, ਤੇ ਹੋ ਸਕਦਾ ਕਿ ਤੁਹਾਨੂੰ ਆਹ ਕਾਲ ਆ ਰਿਹਾ ਹੋਵੇ ਤੇ ਇਹਦੇ ਮੇਰੀ ਕਾਲ ਦੇ ਵਿੱਚ ਪਲੀਜ਼ ਚੱਕ ਕੇ ਮੈਨੂੰ ਕਾਨਫਰੰਸ ਨਾਲ ਗੱਲ ਕਰਾ ਦਿਓ, ਕਿਉਂਕਿ ਕਈ ਚੀਜ਼ਾਂ ਮੈਂ ਇਹਨਾਂ ਨੂੰ ਕਲੀਅਰ ਕਰਨੀਆਂ ਨੇ ਤੇ ਤਾਂਹੀਓ ਮੈਂ ਸਾਰੇ ਨੂੰ ਪੈਸੇ ਦੇ ਪਾਊਂਗਾ। ਮੈਂ ਬਹੁਤ ਸਾਲਾਂ ਤੋਂ ਵਾਪਸ ਕਰ ਰਿਹਾ, ਇਸ ਲਈ ਸੌਰੀ। ਤੇ ਪਲੀਜ਼ ਕਾਨਫਰੰਸ ਤੇ ਕਾਲ ਕਰ ਲੈ ਲਿਓ ਤਾਂ ਕਿ ਮੈਂ ਉਹਨਾਂ ਨਾਲ ਗੱਲ ਕਰਕੇ ਸਮਝ ਕੇ ਤੁਹਾਨੂੰ ਪੈਸੇ ਦੇ ਸਕਾਂ। ਜਦੋਂ ਹੀ ਤੁਸੀਂ ਇਹ ਕਾਲ ਚੱਕੋਗੇ, ਉਦੋਂ ਹੀ ਤੁਹਾਡੇ ਪੈਸੇ ਤੁਹਾਡੇ ਅਕਾਊਂਟ 'ਚ ਕੱਟੇ ਜਾਣਗੇ। ਪਰ ਇਹ ਕਿੱਦਾਂ ਹੋਇਆ? ਜੇ ਤੁਹਾਨੂੰ ਨਹੀਂ ਪਤਾ ਤਾਂ ਤੁਸੀਂ ਇਹ ਵੀ ਜਾਣ ਲਓ ਕਿ OTP ਇਕੱਲਾ ਟੈਕਸਟ ਰਾਹੀਂ ਨਹੀਂ ਆਉਂਦਾ, ਸਗੋਂ ਉਹ ਤੁਹਾਡੇ ਵੌਇਸ ਕਾਲ ਤੇ ਵੀ ਆ ਸਕਦਾ ਹੈ। ਇਹ ਇੱਦਾਂ ਕਰਦੇ ਨੇ ਕਿ ਜਦੋਂ ਤੁਹਾਨੂੰ ਕਾਲ ਕਰ ਰਹੇ ਹੁੰਦੇ, ਉਸੇ ਟਾਈਮ ਟ੍ਰਾਂਜੈਕਸ਼ਨ ਸ਼ੁਰੂ ਕਰ ਦਿੰਦੇ ਨੇ। ਤੁਹਾਡੀ ਗੱਲਬਾਤ ਦੇ ਦੌਰਾਨ ਹੀ OTP send ਕਰਨ ਦਾ ਕਰ ਦਿੰਦੇ ਨੇ। ਜਦੋਂ ਤੁਸੀਂ ਉਹਨੂੰ ਚੱਕਦੇ ਨੇ, ਉਹ ਫਟਾਫਟ ਕਾਲ ਰਿਸੀਵ ਹੁੰਦੀ ਹੈ ਤੇ ਜਦੋਂ ਕਾਨਫਰੰਸ ਤੋਂ ਰਹਿੰਦੇ ਆ ਤੇ ਉਹ ਬੋਲਣ ਲੱਗ ਜਾਂਦਾ ਹੈ ਕਿ "Your OTP is 32578", ਤੇ ਇਸੇ ਤਰ੍ਹਾਂ ਹੀ ਤੁਹਾਡੇ ਅਕਾਊਂਟ 'ਚੋਂ ਪੈਸੇ ਨਿਕਲ ਜਾਂਦੇ ਨੇ। ਜਿੰਨਾ ਕੁ ਅੱਜ ਆਪਾਂ ਨੂੰ ਹਰੇਕ ਕਾਲ ਤੇ ਸਮਝਾ ਰਹੀ ਹੈ ਗੌਰਮੈਂਟ ਕਿ ਆਹ ਤੁਸੀਂ ਆਹ ਕਿਸੇ ਨੂੰ ਨਾ ਆਪਦਾ OTP ਨਾ ਦਿਓ, ਤੁਸੀਂ ਡਿਜੀਟਲ ਅਰੈਸਟ ਨਾ ਹੋ। ਫਰਾਡ ਕਰਨ ਵਾਲੇ ਆਪਾਂ ਤੋਂ ਤਿੰਨ ਕਦਮ, ਚਾਰ ਕਦਮ ਅੱਗੇ ਚੱਲਦੇ ਨੇ, ਕਿਉਂਕਿ ਮਿਲਟਰੀ ਦੀ ਇੱਕ ਥਿਉਰੀ ਹੈ, ਸੋਰਡ ਐਂਡ ਅ ਸ਼ੀਲਡ, ਯਾਨੀ ਕਿ ਜੇ ਤਲਵਾਰ ਤਿੱਖੀ ਹੋਊਗੀ ਤਾਂ ਆਪਾਂ ਢਾਲ ਵਧੀਆ ਬਣਾਵਾਂਗੇ, ਜੋ ਢਾਲ ਵਧੀਆ ਬਣ ਗਈ ਤਾਂ ਆਪਾਂ ਤਲਵਾਰ ਵਧੀਆ ਬਣਾਵਾਂਗੇ। ਕਿ ਇਹ ਸਿਲਸਿਲਾ ਕਦੇ ਨਹੀਂ ਖਤਮ ਹੋਣ ਵਾਲਾ, ਕਿਉਂਕਿ ਜਦੋਂ ਪਹਿਲਾਂ ਆਪਾਂ ਸੋਚਦੇ ਸੀ ਕਿ ਆਪਾਂ ਪੈਸੇ ਨਾਲ ਲੈ ਕੇ ਰੱਖਦੇ, ਕਿਤੇ ਆਪਾਂ ਨੂੰ ਲੁੱਟਣਾ, ਪਰ ਡਿਜੀਟਲ ਕਰੰਸੀ ਰੱਖੀਏ, ਹੁਣ ਡਿਜੀਟਲ ਵੀ ਲੁੱਟਣਗੇ। ਇਹ ਚੀਜ਼ ਕਦੇ ਰੁਕਣ ਨਹੀਂ ਆਣੀ। ਬਸ ਇੰਨਾ ਹੈ, ਆਪਾਂ ਛੇਤੀ ਅਵੇਅਰ ਹੋ ਕੇ ਆਪਣਾ ਨੁਕਸਾਨ ਹੋਣ ਤੋਂ ਬਚਾ ਸਕਦੇ ਹਾਂ ਤੇ ਦੂਸਰਿਆਂ ਨੂੰ ਦੱਸ ਕੇ ਆਪਾਂ ਉਹਨਾਂ ਦਾ ਨੁਕਸਾਨ ਵੀ ਹੋਣ ਤੋਂ ਬਚਾ ਸਕਦੇ ਨੇ। ਇੱਕ ਫਰਾਡ ਹੋ ਰਿਹਾ ਹੈ ਤੇ ਸਭ ਨੂੰ ਪਤਾ ਹੈ, ਪਰ ਉਹਨੂੰ ਰੋਕਣ ਲਈ ਕੋਈ ਕੁਝ ਨਹੀਂ ਕਰ ਰਿਹਾ। ਸਿਰਫ ਸਾਡੀ ਹੀ ਪਾਰਟੀ ਇਹੋ ਜਿਹੀ ਪਾਰਟੀ ਬਣਨ ਜਾ ਰਹੀ ਹੈ ਕਿ ਜਿਹੜਾ ਇਸ ਫਰਾਡ ਨੂੰ ਰੋਕਣ ਦੀ ਪੂਰਾ ਯਤਨ ਕਰੂਗੀ। ਉਹ ਹੈ ਇਲੈਕਸ਼ਨ ਵਿੱਚ ਪੈਸੇ ਦੀ ਵਰਤੋਂ।
ਜਿੱਥੇ ਆਪਾਂ ਅਮਰੀਕਾ ਤੋਂ ਇੰਨੇ ਪਿੱਛੇ ਹੈ ਪੈਸੇ ਦੇ ਮਾਮਲੇ, ਪਰ ਕੈਪੀਟਾ ਇਨਕਮ ਦੇ ਮਾਮਲੇ, ਉੱਥੇ ਹੀ ਆਪਾਂ ਇਲੈਕਸ਼ਨ ਵਿੱਚ ਇੱਕ ਨੰਬਰ ਵਿੱਚ ਉਹਨਾਂ ਤੋਂ 10 ਤੋਂ 20 ਗੁਣਾ ਜ਼ਿਆਦਾ ਪੈਸਾ ਖਰਚ ਕਰਦੇ ਨੇ। ਜਿਹੜਾ 2 ਨੰਬਰ 'ਚ ਹੁੰਦਾ ਹੈ, ਉਹਦੀ ਤਾਂ ਕੋਈ ਗਿਣਤੀ ਨਹੀਂ। ਜੇ ਅਮਰੀਕਾ ਇਲੈਕਸ਼ਨ 'ਚ ਇੰਨਾ ਘੱਟ ਕਰਦਾ ਹੈ ਤੇ ਆਪਾਂ ਇੰਨਾ ਵੱਧ ਕਰਦੇ ਹਾਂ, ਇਹੀ ਸਭ ਤੋਂ ਵੱਡਾ ਫਰਾਡ ਹੈ, ਕਿਉਂਕਿ ਜਿੰਨਾ ਪੈਸਾ ਇਲੈਕਸ਼ਨ 'ਚ ਲੱਗੂਗਾ, ਉਹ ਤੋਂ 10 ਤੋਂ 15 ਗੁਣਾ ਪੈਸਾ ਰਿਸ਼ਵਤ ਜਾਂ ਕਿਸੇ ਹੋਰ ਰੂਪ 'ਚ ਆਪਣੇ ਜਨਤਾ ਤੋਂ ਠੱਗਿਆ ਜਾਊਗਾ। ਤੇ ਸਾਡੀ ਪਾਰਟੀ ਦਾ ਚੌਥਾ ਅਸੂਲ ਇਹੀ ਹੈ ਕਿ ਅਸੀਂ ਜੇ ਕਿਸੇ ਤੋਂ ਡੋਨੇਸ਼ਨ ਲੈਣੀ ਹੈ ਤਾਂ ਸਿਰਫ ਬਹੁਤ ਹੀ ਥੋੜ੍ਹੇ ਇੱਕ ਡੈਫੀਨੇਟ ਅਮਾਉਂਟ, ਜਿਵੇਂ 20,000 ਤੋਂ ਵੱਧ ਕਿਸੇ ਤੋਂ ਨਹੀਂ ਲੈਣੀ, ਤਾਂ ਕਿ ਉਹ ਕੱਲ੍ਹ ਨੂੰ ਆਪਾਂ ਨੂੰ ਉਹਨੂੰ ਦੇਣ ਖਾਤਰ ਕੋਈ ਕੰਪਰੋਮਾਈਜ਼ ਨਾ ਕਰਨਾ ਪਵੇ। ਤੇ ਇਸ ਫਰਾਡ ਨੂੰ ਰੋਕਣ ਲਈ ਸਾਨੂੰ ਸਪੋਰਟ।